ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੀ ਸਿਆਸਤ ਵਿੱਚ ਇੱਕ ਉਬਾਲ ਆ ਰਿਹਾ ਤੇ ਬਹੁਤ ਜਲਦੀ ਇਹ ਉਬਾਲ ਜਵਾਲਾਮੁਖੀ ਦਾ ਰੂਪ ਲੈ ਸਕਦਾ। ਯਾਨੀ ਪੰਜਾਬ ਦੀ ਸਿਆਸਤ ਵਿੱਚ ਜਿਹੜੇ ਹਾਲਾਤ ਬਣ ਰਹੇ ਆ, ਉਹ ਇੰਨੇ ਭਿਆਨਕ ਬਣ ਰਹੇ ਆ ਕਿ ਇੱਕ ਤੂਫਾਨ ਵਾਲੀ ਸਥਿਤੀ, ਇੱਕ ਜ਼ਬਰਦਸਤ ਭੁਚਾਲ, ਇੱਕ ਜ਼ਬਰਦਸਤ ਧਮਾਕਾ ਹੋਣ ਵਾਲਾ ਹੈ। ਕਿਉਂਕਿ ਸੁਖਬੀਰ ਬਾਦਲ ਦੀ ਬੇਅਦਬੀਆਂ ਨੂੰ ਲੈ ਕੇ ਮਾਫੀ ਮੰਗਣਾ, ਫਿਰ ਅਕਾਲੀ ਧਿਰਾਂ ਵੱਲੋਂ ਏਕਤਾ ਦੀ ਗੱਲ ਕਰਨਾ, ਇਨਸਾਫ ਮੋਰਚੇ ਦਾ ਅਚਨਚੇਤ ਸਮਾਪਤ ਕਰ ਦੇਣਾ, ਕਾਂਗਰਸ ਵਿੱਚ ਸਿਆਸੀ ਖਾਨਾ ਜੰਗੀ ਜ਼ੋਰਾਂ ਤੇ ਹੋਣਾ, ਇੱਕ ਦੂਜੇ ਦੇ ਖਿਲਾਫ ਬੋਲਣਾ, ਆਪ ਵੱਲੋਂ ਆਪਣਾ ਪੰਥਕ ਚਿਹਰਾ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਨਾ ਤੇ ਭਾਜਪਾ ਵੱਲੋਂ ਸਿੱਖ ਬੰਦੀਆਂ ਦੇ ਖਿਲਾਫ ਸਟੈਂਡ ਲੈਣਾ, ਇਹ ਸਾਰੀਆਂ ਗੱਲਾਂ ਇਹ ਸਾਬਤ ਕਰਦੀਆਂ ਕਿ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕੋਈ ਵੱਡਾ ਜ਼ਬਰਦਸਤ ਸਿਆਸੀ ਧਮਾਕਾ ਹੋ ਸਕਦਾ ਹੈ, ਕਿਉਂਕਿ ਇਹ ਇੱਕ ਵੱਡੇ ਬਦਲ ਵੱਲ ਜਾਂ ਵੱਡੇ ਧਮਾਕੇ ਵੱਲ ਇਸ਼ਾਰਾ ਕਰ ਰਿਹਾ ਹੈ ਸਭ ਕੁਝ। ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜੀਆਂ ਲੋਕ ਸਭਾ ਚੋਣਾਂ ਉਹ ਦੇਸ਼ ਦੇ ਸਿਰ ਤੇ ਹੈਗੀਆਂ ਔਰ ਪੰਜਾਬ ਦੀਆਂ ਜਿਹੜਾ ਲੋਕ ਸਭਾ ਚੋਣਾਂ ਹੋਣਗੀਆਂ, ਉਹ ਸਭ ਤੋਂ ਵੱਧ ਦਿਲਚਸਪ ਹੋਣ ਦੀ ਸੰਭਾਵਨਾ ਲੱਗਦੀ ਹੈ। ਉਸ ਤੋਂ ਪਹਿਲਾਂ ਜਿਹੜੇ ਇੱਥੇ ਬੜੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਸਿਆਸੀ ਧਮਾਕੇ ਕਹਿ ਲਓ ਜਾਂ ਸਿਆਸੀ ਚਾਲਾਂ ਚੱਲੀਆਂ ਜਾ ਰਹੀਆਂ ਹੈਗੀਆਂ। ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਮਾਫੀ ਮੰਗੀ ਹੈਗੀ ਹੈ, ਉਹ ਬੜੀ ਦਿਲਚਸਪ ਹੈਗੀ। ਮਾਫੀ ਤੋਂ ਬਾਅਦ ਬਾਕੀ ਜਿਹੜੇ ਨਾਰਾਜ਼ ਅਕਾਲੀ ਧੜੇ ਸੀ, ਉਹਨਾਂ ਵੱਲੋਂ ਏਕਤਾ ਦੀ ਗੱਲ ਕਰਨੀ, ਉਸ ਤੋਂ ਬਾਅਦ ਜਿਹੜਾ ਹੈਗਾ ਬਹਿਬਲ ਮੋਰਚਾ ਜਿਹੜਾ ਹੈਗਾ ਉਹ ਅਚਨਚੇਤ ਚੱਕਿਆ ਜਾਣਾ, ਬਹਿਬਲ ਗੋਲੀਕਾਂਡ ਦੀ ਸੁਣਵਾਈ ਸ਼ੁਰੂ ਹੋਣੀ ਔਰ ਬੀਜੇਪੀ ਦਾ ਪਾਰਲੀਮੈਂਟ ਦੇ ਵਿੱਚ ਜਿਹੜੇ ਸਿੱਖਾਂ ਕੈਦੀਆਂ ਦੇ ਖਿਲਾਫ ਸਟੈਂਡ ਲੈਣਾ, ਇਹ ਆਪਦੇ ਆਪ 'ਚ ਕਾਫੀ ਸਾਰੇ ਦਿਲਚਸਪ ਹੈਗਾ। ਇਹ ਹੁਣ ਸਾਰੇ ਆਪੋ ਆਪ ਦੀ ਜਿਹੜੀ ਕਿ ਬਸਾਤ ਵਿਛਾ ਰਹੇ ਹੈਗੇ ਆਉਣ ਵਾਲੀ ਚੋਣਾਂ ਦੇ ਵਿੱਚ ਹੈਗਾ ਕਿਹੜੀ ਪਾਰਟੀ ਦੀ ਕੀ ਨੀਤੀ ਹੋਊਗੀ। ਇੱਕ ਤਾਂ ਸ਼ਾਇਦ ਇਹ ਲੱਗਦਾ ਕਿ ਸੁਖਬੀਰ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਆਪਦੇ ਪੈਰ ਜਮਾਉਣ ਦੇ ਲਈ ਕੁਛ ਹੱਦ ਤੱਕ ਕਾਮਯਾਬ ਹੋ ਰਹੇ ਆ, ਜਿਵੇਂ ਉਹਨੇ ਮਾਫੀ ਮੰਗ ਕੇ ਖਹਿੜਾ ਛੁਡਾਇਆ ਜਾਂ ਉਹਨਾਂ ਨੇ ਅਕਾਲੀ ਏਕਤਾ ਦੀ ਗੱਲ ਕੀਤੀ ਹੈ ਜਾਂ ਮਤਲਬ ਜਿਹੜਾ ਬਹਿਬਲ ਮੋਰਚਾ ਚੱਕਿਆ ਜਾਣਾ ਹੈਗਾ, ਅਕਾਲੀ ਦਲ ਲਈ ਜਿਹੜੀ ਹੈਗੀ ਆ ਵੱਡੀ ਰਾਹਤ ਹੈਗੀ ਆ। ਦੋ ਗੱਲਾਂ ਪੈਰਲਲ ਚੱਲ ਰਹੀਆਂ। ਇੱਕ ਇਹ ਚੱਲ ਰਹੀ ਸੀ ਕਿ ਅਕਾਲੀ ਦਲ ਬੀਜੇਪੀ ਨਾਲ ਜਿਹੜਾ ਹੈਗਾ ਉਹ ਸਮਝੌਤਾ ਕਰ ਸਕਦਾ ਹੈਗਾ। ਦੂਜੀ ਗੱਲ ਇਹ ਸੀ ਕਿ ਬੀਜੇਪੀ ਸ਼ਾਇਦ ਅਕਾਲੀ ਦਲ ਬਾਦਲ ਦੀ ਥਾਂ ਬਾਕੀ ਅਕਾਲੀ ਦਲਾਂ ਨਾਲ ਸਮਝੌਤਾ ਜਿਹੜਾ ਕਰਨ ਦੀ ਇੱਛੁਕ ਹੈਗੀ ਹੈ। ਜਿਹੜੇ ਬਾਕੀ ਅਕਾਲੀ ਦਲ, ਉਹਨਾਂ ਨੂੰ ਇਹ ਪਤਾ ਹੈਗਾ ਕਿ ਉਹਨਾਂ ਦੀ ਜਿਹੜੀ ਹੈਗੀ ਆ ਹੋਂਦ ਆ, ਉਹ ਬੀਜੇਪੀ ਦੇ ਵਿੱਚ ਜਾ ਕੇ ਬਚਣੀ ਨਹੀਂ ਹੈਗੀ। ਇਸ ਕਰਕੇ ਸਾਰੇ ਬੰਦੇ ਜਿਹੜੇ ਉਹ ਬੀਜੇਪੀ ਤੋਂ ਕਿਨਾਰਾ ਕਰਨਾ ਚਾਹੁੰਦੇ ਆ। ਪਰ ਹੁਣ ਸ਼ਾਇਦ ਸੁਖਬੀਰ ਨੂੰ ਇਹ ਲੱਗਦਾ ਕਿ ਜੇ ਬੀਜੇਪੀ ਸਾਡੇ ਨਾਲ ਸਮਝੌਤਾ ਨਹੀਂ ਕਰਦੀ, ਅਸੀਂ ਆਪਸ 'ਚ ਪਾਰਟੀਆਂ ਇਕੱਠੀਆਂ ਕਰ ਲੈਂਦੇ ਆ। ਇਸ ਦੇ ਨਾਲ ਹੀ ਜਿਹੜਾ ਕਾਂਗਰਸ ਦੇ ਵਿੱਚ ਵੀ ਇੱਕ ਜਿਹੜਾ ਆਪਸ ਵਿੱਚ ਖਾਨਾ ਜੰਗੀ ਜਿਹੜੀ ਹਰ ਚੋਣਾਂ ਤੋਂ ਪਹਿਲਾਂ ਹੁੰਦੀ ਆ, ਉਹ ਵੀ ਸ਼ੁਰੂ ਹੋ ਗਈ ਆ, ਜਿਹੜੀ ਨਵਜੋਤ ਸਿੰਘ ਸਿੱਧੂ ਦੇ ਬਿਆਨ ਤੋਂ ਬਾਅਦ ਹੋਈ ਆ। ਬਾਜਵੇ ਦਾ ਬਿਆਨ ਵੀ ਆ ਗਿਆ, ਚੰਨੀ ਦਾ ਵੀ ਆ ਗਿਆ, ਵੜਿੰਗ ਦਾ ਵੀ ਬਿਆਨ ਆ ਗਿਆ, ਸਾਰਿਆਂ ਦਾ ਬਿਆਨ ਆ ਗਿਆ ਔਰ ਇਹ 'ਚ ਆਮ ਆਦਮੀ ਪਾਰਟੀ ਵੀ ਪਿੱਛੇ ਨਹੀਂ ਹੈਗੀ।
ਸ਼ਹੀਦੀ ਜੋੜ ਮੇਲੇ ਦੇ ਵਿੱਚ ਸਰਕਾਰ ਨੇ ਆਪਦੇ ਆਪ ਨੂੰ ਇੱਕ ਪੰਥਕ ਮਤਲਬ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਉੱਥੇ 27 ਦਸੰਬਰ ਨੂੰ ਜਿਹੜੇ ਸੋਗਮਈ ਬਿਗਲ ਵਜਾਉਣੇ ਹੈਗੇ ਆ, ਜਾਂ ਉੱਥੇ ਹੁਣ ਸਾਰੇ ਜਿਹੜੇ ਮਨੋਰੰਜਨ ਦੇ ਪ੍ਰੋਗਰਾਮ ਆ, ਜਿਹੜੇ ਵਿਆਹ ਦੇ ਪ੍ਰੋਗਰਾਮ ਆ, ਜਿਹੜੇ ਉੱਥੇ ਉਹ ਰੱਦ ਕਰ ਦਿੱਤੇ ਗਏ ਆ। ਉਹ ਸਰਕਾਰ ਇੱਕ ਆਪਦੇ ਤਰੀਕੇ ਨਾਲ ਜਿਹੜਾ ਅਕਾਲੀਕਰਨ ਹੈਗਾ, ਜਿਹੜੀ ਅਕਾਲੀ ਵੋਟ ਨੂੰ ਖਿੱਚਣਾ ਹੈਗਾ, ਉਸ ਤਰ੍ਹਾਂ ਹੈਗਾ। ਉਹ ਹਜੇ ਫਿਲਹਾਲ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਜਾਂ ਉਹ ਥੋੜ੍ਹੀ ਜਿਹੀ ਮਤਲਬ ਕਾਹਲੀ ਹੋਊਗੀ। ਉਹ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਲੈਕਸ਼ਨਾਂ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਆਪੋ ਆਪਦੇ ਪੱਤੇ ਖੇਡ ਕੇ ਤੇ ਮਤਲਬ ਉਹ ਆਪਦੀ ਭੂਮੀ ਤਲਾਸ਼ ਰਹੀਆਂ ਹੈਗੀਆਂ ਤਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਚੰਗੀ ਕਾਰਗੁਜ਼ਾਰੀ ਵਿਖਾਈ ਜਾ ਸਕੇ। ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿਹੜੀ ਤੂੰ ਤੂੰ ਮੈਂ ਮੈਂ ਸੀ, ਉਹ ਕੁਛ ਹੱਦ ਤੱਕ ਠੰਡੀ ਪਈ ਹੈ, ਕਿਉਂਕਿ ਸ਼ਾਇਦ ਸੈਂਟਰ ਨੂੰ ਇਹ ਲੱਗਦਾ ਜੇ ਪੰਜ ਸੂਬਿਆਂ ਦੇ ਇਲੈਕਸ਼ਨਾਂ ਦੇ ਨਤੀਜੇ ਆਏ ਆ, ਉਹਨਾਂ ਨੂੰ ਲੱਗਦਾ ਕਿ ਜੇ ਬੀਜੇਪੀ ਨੂੰ ਹਰਾਉਣਾ ਤਾਂ ਪੰਜਾਬ 'ਚ ਆਮ ਆਦਮੀ ਪਾਰਟੀ ਨਾਲ ਵੀ ਸਮਝੌਤਾ ਕਰਨਾ ਪਊਗਾ। ਇਸ ਨੂੰ ਲੈ ਕੇ ਨਵਜੋਤ ਸਿੱਧੂ ਨੇ ਪਹਿਲਾਂ ਇਹਦੇ ਹੱਕ 'ਚ ਬਿਆਨ ਵੀ ਦਿੱਤਾ ਸੀ, ਅੱਜ ਦਾ ਕੀ ਸਟੈਂਡ ਹੈ ਪਤਾ ਨਹੀਂ ਹੈਗਾ। ਆਉਣ ਵਾਲੇ ਦਿਨਾਂ 'ਚ ਸ਼ਾਇਦ ਆਪਾਂ ਇਹ ਦੱਸ ਸਕਦੇ ਹਾਂ ਕਿ ਇਹਨਾਂ ਦੇ ਵੱਡੇ ਮਾਇਨੇ ਕੀ ਹੋਣਗੇ, ਪਰ ਜੇ ਉਹ ਨੰਗੀ ਅੱਖਾਂ ਵੇਖਣਾ ਹੋਵੇ ਤੇ ਪਤਾ ਲੱਗਦਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਦੀ ਜਿਹੜੀ ਤਿਆਰੀ ਆ ਉਹ ਜੰਗੀ ਪੱਧਰ ਤੇ ਸ਼ੁਰੂ ਹੋ ਗਈ ਆ। ਅਕਾਲੀ ਦਲ ਜਿਹੜਾ ਹੁਣ ਤੱਕ ਚੁੱਪ ਬੈਠਾ ਸੀ, ਉਹਨੇ ਇਹ ਵੀ ਐਲਾਨ ਕਰਤਾ ਹੈ ਜਾਂ ਉਹਨੇ ਕਲੀਅਰ ਕੀਤਾ ਹੈਗਾ ਕਿ ਉਹਨਾਂ ਨੂੰ ਬੇਅਦਬੀ ਦੇ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕਰਨ ਦਿੱਤੀ ਗਈ ਤੇ ਉਹਨਾਂ ਦੀ ਇੱਛਾ ਦੇ ਉਲਟ ਇਹ ਕੇਸ ਜਿਹੜੇ ਉਹ ਸੀਬੀਆਈ ਨੂੰ ਭੇਜੇ ਗਏ ਆ। ਤਾਂ ਇਹਦਾ ਸਿੱਧਾ ਇਸ਼ਾਰਾ ਇਹ ਹੈ ਕਿ ਬੀਜੇਪੀ ਨੇ ਇਸ ਕੰਮ ਦੇ ਵਿੱਚ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਿਆ, ਤਾਂ ਸ਼ਾਇਦ ਅਕਾਲੀ ਦਲ ਅਗਲੇ ਦਿਨਾਂ 'ਚ ਬੀਜੇਪੀ ਨੂੰ ਵੀ ਇਸ ਨਿਸ਼ਾਨੇ ਤੇ ਲੈ ਕੇ ਆਵੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।